ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਹਾਂ, ਸਾਰੇ ਵਰਕ ਵਾਲੇ ਲੈ ਕੇ ਆਏ ਆਂਗੇ। ਬਹੁਤ ਜ਼ਿਆਦਾ ਵਧੀਆ ਕਨਸੈਪਟ ਹੋਊਗਾ। ਮੇਨ ਗੱਲ ਇਹ ਆ ਵੀ ਇਹਨਾਂ ਦਾ ਰੇਟ ਹੈਗਾ ਜਿਹੜਾ ਬਹੁਤ ਜ਼ਿਆਦਾ ਘੱਟ 'ਚ ਆਪਾਂ ਰੱਖਿਆ ਹੋਇਆ, ਕਿਉਂਕਿ ਆਪਾਂ ਨੂੰ ਇਹ ਪਿੱਛੋਂ ਡਿਸਕਾਊਂਟ 'ਚ ਹੀ ਆਏ ਨੇ। ਆਪਾਂ ਵੀ ਤੁਹਾਨੂੰ ਇਹਨਾਂ ਇਹਨਾਂ ਨੂੰ ਡਿਸਕਾਊਂਟ ਪ੍ਰਾਈਸ 'ਚ ਹੀ ਦੇਵਾਂਗੇ। ਇੱਦਾਂ ਨਹੀਂ ਹੈਗਾ ਵੀ ਆਪਾਂ ਆਪਦਾ ਘਰ ਪੂਰਾ ਕਰ ਲਾਂਗੇ। ਬਹੁਤ ਜ਼ਿਆਦਾ ਘੱਟ ਰੇਟ ਦੇ ਸੂਟ ਦੇਵਾਂਗੇ। ਪਲੀਜ਼ ਵੀਡੀਓ 'ਚ ਨਵੇਂ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। ਰੇਟ ਆ ਜਿਹੜਾ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ। ਸਾਰੇ ਸੂਟਾਂ ਦਾ ਸੇਮ ਪ੍ਰਾਈਸ ਹੋਊਗਾ, ਤੁਸੀਂ ਕੋਈ ਵੀ ਚੱਕ ਸਕਦੇ ਹੋਗੇ ਤੇ ਵੀਡੀਓ ਦਾ ਫਾਇਦਾ ਲੈ ਸਕਦੇ ਹੋਗੇ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਲਓ ਜੀ, ਇਹ ਆ ਗਏ ਆਪਣੇ ਕੋਲੇ ਜਿਹੜੇ ਸੂਟ ਆਏ ਨੇ। ਸਾਫ ਆ ਬੇਸ ਲੱਗਿਆ ਹੋਇਆ ਜਿਹੜਾ ਬਹੁਤ ਜ਼ਿਆਦਾ ਵਧੀਆ, ਕੰਚ ਦੀ ਤਰ੍ਹਾਂ। ਕੋਈ ਇਹਨੂੰ ਡਰਾਈ ਕਲੀਨ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਇਹਨੂੰ ਤੁਸੀਂ ਧੋਈ ਜਾਇਓ, ਜਿੱਦਾਂ ਮਰਜ਼ੀ ਪਾਈ ਜਾਇਓ। ਐਦਾਂ ਨਹੀਂ ਹੋਊਗਾ ਵੀ ਤੁਸੀਂ ਕੋਈ ਇੱਕ ਫੰਕਸ਼ਨ ਤੇ ਪਾਇਆ ਤੇ ਇਹਦੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਖਰਾਬ ਹੋ ਗਈ। ਕੱਪੜੇ ਨੂੰ ਕੁਛ ਨਹੀਂ ਹੋਣਾ, ਕਿਉਂਕਿ ਇਹ ਕੰਚ ਵਰਗਾ ਕੱਪੜਾ ਵਾ, ਬਹੁਤ ਜ਼ਿਆਦਾ ਵਧੀਆ ਕੱਪੜਾ ਵਾ। ਇਹਦੀ ਬਣੀ ਹੋਈ ਆ ਆਹ ਵਾਲੀ ਹੈਵੀ ਨੈਕ ਲਾਈਨ, ਆਪਾਂ ਨੇੜੇ ਤੋਂ ਕਰਕੇ ਤੁਹਾਨੂੰ ਦਿਖਾਉਂਦੇ ਆ ਕਿ ਆਹ ਵਾਲੀ ਹੈਵੀ ਨੈਕ ਲਾਈਨ ਬਣੀ ਹੋਈ ਆ ਇਹਦੀ। ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆਗਾ, ਨਾਲ ਇਹਦੇ ਜਰੀ ਦਾ ਕੰਮ ਆਗਾ। ਦੋ ਇਹਦੇ ਜਿਹੜੇ ਆ ਪੈਨਲ ਜਾ ਰਹੇ ਨੇ ਘੇਰੇ ਤੇ, ਇਹਦੇ ਆਹ ਵਾਲਾ ਹੈਂਡ ਵਰਕ ਦਾ ਥੋੜਾ ਜਿਹਾ ਲਾਈਟ weight ਜਿਹਾ ਕੰਮ ਕੀਤਾ ਹੋਇਆ, ਕਿਉਂਕਿ ਇਹਦਾ ਨੈਕ ਆਗਾ ਜਿਹੜਾ ਹੈਵੀ ਆ ਗਿਆ ਤੇ ਘੇਰੇ ਤੇ ਲਾਈਟ weight ਕੰਮ ਕੀਤਾ ਹੋਇਆ ਹੈਗਾ। ਬਹੁਤ ਜ਼ਿਆਦਾ ਪਿਆਰਾ ਨਿਊ ਜਿਹਾ ਸ਼ੇਡ ਆ ਗਿਆ ਇਹ। ਇਹਦੇ ਤੁਹਾਨੂੰ ਬਾਟਮ ਵੀ ਮਿਲੂਗੀ ਤੇ ਬਾਜੂ ਵੀ ਮਿਲਣਗੇ। ਆਹ ਵਾਲਾ ਆ ਗਿਆ ਇਹਦੇ ਬਾਜੂ ਤੇ ਵਰਕ ਤੇ ਆਹ ਵਾਲੀ ਇਹਦੀ ਬਾਟਮ ਤੇ ਵਰਕ ਆ ਗਿਆ। ਇਹਦੇ ਨਾਲ ਆਹ ਵਾਲਾ ਰੱਖਿਆ ਹੋਇਆ ਹੈਗਾ ਦੁਪੱਟਾ, ਆਹ ਵਾਲਾ ਦੁਪੱਟਾ ਰੱਖਿਆ ਹੋਇਆ ਇਹਦੇ ਦੁਪੱਟੇ ਤੇ ਆਹ ਵਾਲਾ ਵਰਕ ਮਿਲੂਗਾ ਤੁਹਾਨੂੰ ਟੂ ਸਾਈਡ, ਨਾਲ ਲੈਸ ਮਿਲੂਗੀ। ਬਹੁਤ ਜ਼ਿਆਦਾ ਪਿਆਰਾ ਜਿਹਾ ਕੰਮ ਕੀਤਾ ਹੋਇਆ। ਨਾਲ ਦਾ ਬੇਸ ਦਾ ਜਿਹੜਾ ਸੂਟ ਨੂੰ ਬੇਸ ਲੱਗਿਆ ਹੋਇਆ ਓਨੀਅਨ ਸ਼ੇਡ ਤੇ। ਇਹ ਓਨੀਅਨ ਸ਼ੇਡ ਦਾ ਸੂਟ ਹੈਗਾ। ਚੈੱਕ ਕਰਾਉਨੇ ਆਪਾਂ ਤੁਹਾਨੂੰ ਵੀ ਕਿੱਦਾਂ ਦਾ ਹੈਗਾ ਇਹ ਪੀਸ। ਜ਼ਿਆਦਾ ਹੈਵੀ ਵਰਕ ਕੀਤਾ ਹੋਇਆ ਇਹਦੇ ਤੇ ਸੂਟ ਤੇ ਓਨੀਅਨ ਦਾ।
ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਨੂੰ ਸੂਟ ਨੂੰ। ਆਹ ਵਾਲੀ ਇਹਦੀ ਆਉਣੀ ਆ ਨੈਕ ਲਾਈਨ, ਪੂਰਾ ਹੈਵੀ ਵਰਕ ਮਿਲਣਾਗਾ ਤੁਹਾਨੂੰ। ਜਿਵੇਂ ਬਾਹਰਲੀਆਂ ਭੈਣਾਂ ਜ਼ਿਆਦਾ ਹੈਂਡ ਵਰਕ ਨੂੰ ਪਸੰਦ ਕਰਦੀਆਂ ਨੇ, ਉਹਨਾਂ ਲਈ ਅੱਜ ਵਾਲੀ ਵੈਸ ਵੀਡੀਓ ਜਿਹੜੀ ਬਹੁਤ ਜ਼ਿਆਦਾ ਬੈਸਟ ਰਹਿਣ ਵਾਲੀ ਹੈਗੀ। ਕੋਈ ਵੀ ਸੂਟ ਚੱਕ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਘੱਟ ਰੇਟ 'ਚ। ਕੱਪੜੇ ਦੀ ਕੋਈ ਫਿਨਿਸ਼ਿੰਗ ਨਹੀਂ ਜਾਣੀ ਹੈਗੀ ਇਹਦੀ, ਕੋਈ ਖਰਾਬ ਨਹੀਂ ਹੋਣਾ। ਆਹ ਵਾਲਾ ਇਹਦਾ ਘੇਰਾ ਆਉਣਾਗਾ, ਪੂਰਾ ਹੈਂਡ ਵਰਕ ਦਾ ਕੰਮ ਆਗਾ। ਆਹ ਵਾਲਾ ਇੱਕ ਫਲਾਵਰ ਮਿਲੂਗਾ ਤੁਹਾਨੂੰ, ਇਹ ਵੀ ਹੈਂਡ ਵਰਕ ਦਾ ਕੰਮ ਆ, ਪੂਰਾ ਨਲਕੀ ਛਿੱਪੀ ਮੋਤੀ ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਬਣੀਆਂ ਹੋਈਆਂ ਨੇ ਇਹਦੀਆਂ ਬਾਜੂ। ਬਾਜੂ ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਕੰਮ ਕੀਤਾ ਹੋਇਆ। ਰੇਟ ਆਪਾਂ ਤੁਹਾਨੂੰ ਇਹਦੇ ਦੱਸਦੇ ਹਾਂ, ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਹਨਾਂ ਦਾ ਸੂਟਾਂ ਦਾ ਇੰਨਾ ਜ਼ਿਆਦਾ ਘੱਟ ਰੇਟ ਹੈਗਾ। ਆਹ ਵਾਲਾ ਬਣਿਆ ਹੋਇਆ, ਇਹਦੀ ਬਾਟਮ ਤੇ ਵਰਕ ਆਉਣਾਗਾ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਉਹ ਸਾਢੇ ਅਠਾਰਾਂ ਸੌ ਰੁਪਈਆ ਰਹਿਣ ਵਾਲਾ ਗਾ। ਸਾਢੇ ਅਠਾਰਾਂ ਸੌ 'ਚ ਤੁਸੀਂ ਕਿਤੇ ਵੀ ਟਰਾਈ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਘਰ ਬੈਠੇ ਮਿਲਾਂਗੇ ਦਵਾਂਗੇ। ਜੇ ਤੁਸੀਂ ਬਾਜ਼ਾਰ 'ਚ ਜਾਵੋਗੇ ਤੁਹਾਨੂੰ ਤਾਂ ਵੀ ਨਹੀਂ ਮਿਲਣੇ ਹੈਗੇ, ਨਾਲੇ ਟਾਈਮ ਵੇਸਟ ਹੋਊਗਾ, ਨਾਲੇ ਆਹ ਰੇਟ 'ਚ ਸੂਟ ਨਹੀਂ ਮਿਲਣੇ। ਇਹਦੇ ਨਾਲ ਰੱਖਿਆ ਹੋਇਆ ਲਾਈਟ ਫਰੋਜੀ ਕਲਰ ਕੰਟਰਾਸਟ ਦੁਪੱਟਾ, ਲਾਈਟ ਫਰੋਜੀ ਕਲਰ ਦਾ ਸੇਮ ਫੈਬਰਿਕ ਦਾ ਦੁਪੱਟਾ ਗਾ ਮਿਲਣਾ ਤੁਹਾਨੂੰ। ਦੁਪੱਟੇ ਤੇ ਕੱਟ ਵਰਕ ਮਿਲੂਗਾ ਤੁਹਾਨੂੰ, ਨਾਲ ਇਦਾਂ ਦੇ ਫਲਾਰ ਮਿਲਣਗੇ। ਦੁਪੱਟੇ ਤੇ ਹੈਂਡ ਵਰਕ ਨਹੀਂ ਹੈਗਾ। ਜਿੰਨਾ ਕੰਮ ਹੋਊਗਾ ਆਪਾਂ ਸਾਰਾ ਦੱਸਾਂਗੇ ਤੁਹਾਨੂੰ ਨਾਲ ਦੀ ਨਾਲ। ਅਗਲਾ ਇੱਕ ਇਹਦੇ ਵਿੱਚ ਸੇਮ ਡਿਜ਼ਾਈਨ ਆਪਾਂ ਤੁਹਾਨੂੰ ਹੋਰ ਸ਼ੋਅ ਕਰਾਉਨੇ ਆ। ਇੱਕ ਇਹਦੇ ਵਿੱਚ ਸੇਮ ਡਿਜ਼ਾਈਨ ਤੁਹਾਨੂੰ ਆ ਮਿਲ ਜੂਗਾ, ਜੇ ਕਿਸੇ ਮੇਰੀ ਭੈਣ ਨੇ ਸੇਮ ਲੈਣੇ ਹੋਣ। ਕਲਰ ਸੇਮ ਹੈਗਾ, ਡਿਜ਼ਾਈਨ ਵੀ ਸੇਮ ਮਿਲੂਗਾ ਤੇ ਦੁਪੱਟੇ ਦਾ ਕੰਟਰਾਸਟ ਦਾ ਫਰਕ ਆ। ਇਹਦੇ ਨਾਲ ਰੱਖਿਆ ਹੋਇਆ ਆਹ ਵਾਲਾ ਹਰਾ ਫਰੋਜੀ ਜਿਹਾ ਦੁਪੱਟਾ, ਦੁਪੱਟੇ ਦੇ ਕੰਟਰਾਸਟ ਦਾ ਫਰਕ ਆ, ਬਾਕੀ ਸਾਰਾ ਸੇਮ ਆ ਡਿਜ਼ਾਈਨ। ਇਹਦੇ ਵਿੱਚ ਦੋ ਪੀਸ ਇਹ ਹੋ ਗਏ ਸੇਮ ਡਿਜ਼ਾਈਨਿੰਗ ਤੇ। ਇਹਦੇ ਨਾਲ ਓਨੀਅਨ ਸ਼ੇਡ ਦਾ ਦੁਪੱਟਾ ਲੱਗਿਆ ਹੋਇਆ। ਉਹ ਲਾਈਟ ਜੇ ਓਨੀਅਨ ਜੇ ਸੀਗੇ, ਡਾਰਕ ਓਨੀਅਨ ਸ਼ੇਡ ਦਾ ਦੁਪੱਟਾ ਮਿਲੂ ਤੁਹਾਨੂੰ। ਚੈੱਕ ਕਰੋ ਤੁਸੀਂ ਡਿਜ਼ਾਈਨਿੰਗ ਸੂਟ ਦੀ ਵੀ ਕੀ ਕਹਿੰਦੀ ਹੈਗੀ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ, ਸਾਰਾ ਹੈਂਡ ਵਰਕ ਦਾ ਕੰਮ ਮਿਲਣਾ ਤੁਹਾਨੂੰ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਕੰਮ ਆਗਾ ਕੀਤਾ ਹੋਇਆ। ਮੇਨ ਗੱਲ ਇਹਦੀ ਤੁਹਾਨੂੰ ਬਾਟਮ ਤੇ ਮਿਲੂਗਾ ਤੇ ਸਲੀਵਸ ਤੇ ਕੰਮ ਮਿਲੂਗਾ। ਇਹਦੇ ਨਾਲ ਰੱਖਿਆ ਹੋਇਆਗਾ ਆਹ ਵਾਲਾ ਦੁਪੱਟਾ, ਆਹ ਵਾਲਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ। ਬਹੁਤ ਜ਼ਿਆਦਾ ਕਹਿੰਦੇ ਕਹਾਉਂਦੇ ਜੇ ਪੀਸ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪੀਸ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾਗਾ।
ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ, ਕਿਉਂਕਿ ਸੂਟਾਂ ਦੀ ਜਿਹੜੀ ਲੁੱਕ ਆਪਾਂ ਤੁਹਾਨੂੰ ਪੂਰੀ ਚੈੱਕ ਕਰਵਾ ਦਿੱਤੀ ਆ, ਕਿੰਨੀ ਜ਼ਿਆਦਾ ਸੋਹਣੀ ਆ। ਪ੍ਰੋਪਰ ਹੈਂਡ ਵਰਕ ਦੇ ਪੀਸ ਮਿਲਣਗੇ ਤੁਹਾਨੂੰ, ਬਹੁਤ ਜ਼ਿਆਦਾ ਵਧੀਆ ਪੀਸ ਨੇ। ਕੱਪੜੇ ਦੀ ਪੂਰੀ ਤਸੱਲੀ ਹੋਊਗੀ, ਬਹੁਤ ਜ਼ਿਆਦਾ ਵਧੀਆ ਬੇਸ ਲੱਗਿਆ ਹੋਇਆ ਇਹਨਾਂ ਨੂੰ। ਇਦਾਂ ਨਹੀਂ ਹੋਊਗਾ ਵੀ ਧੋਤੇ ਤੋਂ ਇੱਧਰ ਉੱਧਰ ਹੋ ਗਿਆ ਜਾਂ ਫਿਨਿਸ਼ਿੰਗ ਖਰਾਬ ਹੋ ਗਈ, ਕਿਉਂਕਿ ਇਹਨੂੰ ਕੁਛ ਨਹੀਂ ਹੋਣਾ। ਬਹੁਤ ਜ਼ਿਆਦਾ ਜਾਨਦਾਰ ਸਟੱਫ ਹੈਗਾ ਇਹਨੂੰ ਲੱਗਿਆ ਹੋਇਆ ਸੂਟ ਨੂੰ। ਬਾਕੀ ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ, ਜਿਹੜੇ ਆਪਣੇ ਨਾਲ ਨਿਊ ਕਸਟਮਰ ਜੁੜ ਰਹੇ ਨੇ। ਪਹਿਲਾਂ ਪਹਿਲਾਂ ਸਾਰਿਆਂ ਨੂੰ ਟੈਨਸ਼ਨ ਹੁੰਦੀ ਆ। ਪਹਿਲਾਂ ਤਾਂ ਆਪਾਂ ਉਹਨਾਂ ਦਾ ਜੁੜਨ ਲਈ ਦਿਲ ਤੋਂ ਧੰਨਵਾਦ ਕਰਦੇ ਹਾਂ। ਦੂਸਰੇ ਨੰਬਰ ਤੇ ਆਪਾਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ, ਕਿਉਂਕਿ ਆਪਾਂ ਵੀ ਘਰ ਤੋਂ ਕੰਮ ਕਰਦੇ ਆਂਗੇ, ਆਪਣਾ ਕੋਈ ਫਰਾਡ ਵਾਲਾ ਚੱਕਰ ਨਹੀਂ ਹੈਗਾ। ਜਿੱਦਾਂ ਮਰਜ਼ੀ ਤੁਸੀਂ ਸਾਡੇ ਨਾਲ ਟੈਨਸ਼ਨ ਫ੍ਰੀ ਜੁੜ ਸਕਦੇ ਹੋ ਤੇ ਆਪਣੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਖਰੀਦ ਸਕਦੇ ਹੋਗੇ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।